ਗੁਰੂ ਪਿਆਰਿਓ, ਅੱਜ ਆਪਾਂ ਭਾਈ ਸੁਥਰੇ ਸ਼ਾਹ ਜੀ ਦੇ ਜੀਵਨ ਦੇ ਵਿੱਚੋਂ ਇੱਕ ਅਜਿਹੀ ਘਟਨਾ ਸਾਂਝੀ ਕਰਾਂਗੇ ਜੋ ਸਾਡੇ ਜੀਵਨ ਦੇ ਨਾਲ ਬਹੁਤ ਗੂੜ੍ਹਾ ਤੇ ਗਹਿਰਾ ਸੰਬੰਧ ਰੱਖਦੀ ਹੈ। ਕਿਉਂਕਿ ਅਸੀਂ ਗੁਰੂ ਘਰ ਜਾਂਦੇ ਹਾਂ, ਗੁਰੂ ਘਰ ਜਾ ਕੇ ਅਸੀਂ ਸਤਿਗੁਰਾਂ ਨੂੰ ਨਤਮਸਤਕ ਹੁੰਦੇ ਹਾਂ, ਮੱਥਾ ਟੇਕਦੇ ਹਾਂ, ਪਾਠ ਵੀ ਸੁਣਦੇ ਹਾਂ, ਪਰ ਉਸ ਤੋਂ ਬਾਅਦ ਸਾਡੇ ਨਾਲ ਕੀ ਹੁੰਦਾ ਹੈ ਜਾਂ ਅਸੀਂ ਕੀ ਕਰਦੇ ਹਾਂ, ਇਹ ਸਾਖੀ ਸੁਣਨ ਤੋਂ ਬਾਅਦ ਪਤਾ ਲੱਗ ਜਾਏਗਾ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਦੋਂ ਪ੍ਰਚਾਰ ਕਰਨ ਜਾ ਰਹੇ ਸਨ ਤਾਂ ਰਸਤੇ ਦੇ ਵਿੱਚ ਇੱਕ ਬੱਚੇ ਦੀ ਆਵਾਜ਼ ਸੁਣੀ ਜੋ ਬੱਚਾ ਰੋ ਰਿਹਾ ਸੀ। ਤਾਂ ਸਤਿਗੁਰਾਂ ਨੇ ਸਿੱਖਾਂ ਨੂੰ ਆਖਿਆ, ਸਿੱਖੋ, ਤੁਹਾਨੂੰ ਕੋਈ ਬੱਚੇ ਦੇ ਰੋਣ ਦੀ ਆਵਾਜ਼ ਆ ਰਹੀ ਹੈ? ਤਾਂ ਭਾਈ ਭਗਤੂ ਜੀ ਵਰਗੇ ਜਿਹੜੇ ਨਾਲ ਸਤਿਗੁਰਾਂ ਦੇ ਗੁਰਸਿੱਖ ਪਿਆਰੇ ਸਨ, ਉਹਨਾਂ ਸਾਰਿਆਂ ਨੇ ਆਖਿਆ, ਜੀ ਪਾਤਸ਼ਾਹ ਜੀ, ਆਵਾਜ਼ ਆ ਰਹੀ ਹੈ। ਤਾਂ ਸਤਿਗੁਰਾਂ ਨੇ ਹੁਕਮ ਕੀਤਾ ਵੀ ਦੇਖੋ ਇਹ ਬੱਚਾ ਕਿੱਥੇ ਰੋ ਰਿਹਾ ਹੈ। ਸੋ ਗੁਰੂ ਪਿਆਰਿਓ, ਜਦੋਂ ਜਾ ਕੇ ਵੇਖਿਆ ਸਿੱਖਾਂ ਨੇ ਤਾਂ ਇੱਕ ਛੋਟਾ ਜਿਹਾ ਬੱਚਾ ਰੋ ਰਿਹਾ ਸੀ ਜੋ ਪੂਰਾ ਲਿਬੜਿਆ ਹੋਇਆ ਸੀ ਤੇ ਵੇਖਣ ਨੂੰ ਬੱਚਾ ਕਰੂਪ ਲੱਗ ਰਿਹਾ ਸੀ। ਤੇ ਜਦੋਂ ਉਸ ਬੱਚੇ ਨੂੰ ਚੁੱਕ ਕੇ ਗੁਰਸਿੱਖ ਛੇਵੇਂ ਪਾਤਸ਼ਾਹ ਕੋਲ ਲੈ ਕੇ ਆਉਂਦੇ ਨੇ ਤਾਂ ਛੇਵੇਂ ਪਾਤਸ਼ਾਹ ਕਹਿੰਦੇ ਵੀ ਇਹ ਬੱਚਾ ਮੈਨੂੰ ਫੜਾਓ, ਮੈਂ ਗੋਦ ਵਿੱਚ ਲੈਣਾ ਹੈ, ਮੈਂ ਚੁੱਕਣਾ ਹੈ। ਤਾਂ ਸਿੱਖ ਸਤਿਗੁਰਾਂ ਨੂੰ ਆਖਦੇ ਨੇ, ਪਾਤਸ਼ਾਹ ਜੀ, ਪਹਿਲਾਂ ਸਾਨੂੰ ਇਸ ਬੱਚੇ ਨੂੰ ਸਾਫ਼ ਕਰ ਲੈਣ ਦਿਓ, ਇਹ ਬੱਚੇ ਨੂੰ ਗੰਦਗੀ ਵੀ ਲੱਗੀ ਵੀ ਹੋਈ ਹੈ। ਤੇ ਨਾਲ ਵਿੱਚ ਕਈ ਬੋਲੇ ਕਿ ਗੁਰੂ ਪਾਤਸ਼ਾਹ ਜੀ, ਇਹ ਬੱਚਾ ਵੀ ਥੋੜ੍ਹਾ ਜਿਹਾ ਕਰੂਪ ਹੈ, ਸਾਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣ ਦਿਓ। ਗੁਰੂ ਪਾਤਸ਼ਾਹ ਕਹਿੰਦੇ, ਨਹੀਂ, ਤੁਸੀਂ ਬੱਚਾ ਫੜਾਓ। ਜਦੋਂ ਸਤਿਗੁਰਾਂ ਨੇ ਆਪਣੀ ਗੋਦ ਵਿੱਚ ਉਸ ਬੱਚੇ ਨੂੰ ਲਿਆ ਤਾਂ ਸਤਿਗੁਰ ਕਹਿੰਦੇ, ਤੁਸੀਂ ਇਹਨੂੰ ਕਰੂਪ ਕਹਿੰਦੇ ਹੋ, ਤੁਸੀਂ ਇਹਨੂੰ ਕੁਥਰਾ ਕਹਿੰਦੇ ਹੋ ਕਿ ਇਹ ਬੱਚਾ ਸੋਹਣਾ ਨਹੀਂ ਹੈ, ਕੁਥਰਾ ਹੈ। ਸਤਿਗੁਰ ਕਹਿੰਦੇ, ਨਹੀਂ, ਇਹ ਕੁਥਰਾ ਨਹੀਂ, ਇਹ ਤਾਂ ਸਾਡਾ ਸੁਥਰਾ ਹੈ। ਤੇ ਗੁਰੂ ਪਿਆਰਿਓ, ਉਹ ਸੁਥਰਾ ਭਾਈ ਸੁਥਰਾ ਸ਼ਾਹ ਬਣਦਾ ਹੈ। ਤੇ ਸੰਗਤਾਂ ਨੂੰ, ਜਿਹੜੀਆਂ ਸੰਗਤਾਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਉਂਦੀਆਂ ਸੀ, ਉਹਨਾਂ ਨੂੰ ਬਹੁਤ ਸੋਹਣੇ ਤਰੀਕੇ ਨਾਲ ਉਪਦੇਸ਼ ਦਿੰਦਾ ਸੀ। ਤੇ ਕਈ ਸਾਡੇ ਵਰਗੇ ਵੀ ਜਿਹੜੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਸ਼ਰਨ ਵਿੱਚ ਜਾਂਦੇ ਸੀ, ਪਰ ਉੱਥੇ ਜਾ ਕੇ ਗੱਲਾਂ ਕਰੀ ਜਾਣੀਆਂ, ਕੀਰਤਨ ਨਹੀਂ ਸੁਣਨਾ, ਉੱਥੇ ਸਤਿਗੁਰਾਂ ਦੀ ਬਾਣੀ ਨਹੀਂ ਸੁਣਨੀ, ਜੋ ਉੱਥੇ ਵਿਚਾਰ ਹੁੰਦੀ ਸੀ ਉਹ ਨਹੀਂ ਸੁਣਨੀ, ਸਿਰਫ ਆਪਣੀਆਂ ਹੀ ਗੱਲਾਂ ਮਾਰ ਕੇ ਆ ਜਾਂਦੇ। ਤੇ ਭਾਈ ਸੁਥਰੇ ਸ਼ਾਹ ਉਹਨਾਂ ਨੂੰ ਵੀ ਬੜੇ ਸੋਹਣੇ ਤਰੀਕੇ ਨਾਲ ਸਮਝਾਉਂਦਾ। ਅੱਜ ਵੀ ਆਪਾਂ ਵੇਖਦੇ ਹਾਂ ਨਾ, ਆਪਾਂ ਗੁਰੂ ਘਰ ਜਾਂਦੇ ਹਾਂ, ਕਈ ਅਸੀਂ ਪਿੱਛੇ ਬੈਠ ਜਾਂਦੇ ਹਾਂ ਗੁਰੂ ਘਰ ਦੇ ਵਿੱਚ ਜਾ ਕੇ, ਤੇ ਪਿੱਛੇ ਜਾ ਕੇ ਆਪਣਾ ਕੋਈ ਹਾਣੀ ਲੱਭ ਲੈਂਦੇ ਹਾਂ, ਤੇ ਉਹਦੇ ਨਾਲ ਗੱਲਾਂ ਮਾਰੀ ਜਾਂਦੇ ਹਾਂ। ਕੀ ਪਾਠ ਚੱਲਦਾ ਹੈ, ਕੀ ਕੀਰਤਨ ਚੱਲਦਾ ਹੈ, ਕੀ ਵਿਚਾਰ ਚੱਲਦੀ ਹੈ, ਵਿਆਖਿਆ ਚੱਲਦੀ ਹੈ, ਅਸੀਂ ਧਿਆਨ ਨਹੀਂ ਦਿੰਦੇ, ਬਸ ਆਪਣੀਆਂ ਗੱਲਾਂ ਖਤਮ ਕਰਕੇ ਮੱਥਾ ਟੇਕ ਕੇ ਬਸ ਆ ਜਾਂਦੇ ਹਾਂ ਤੇ ਉਸ ਤੋਂ ਬਾਅਦ ਕਹਿੰਦੇ ਹਾਂ ਜੀ ਮੈਂ ਤਾਂ ਗੁਰੂ ਘਰ ਰੋਜ਼ ਜਾਂਦਾ। ਭਾਈ ਸੁਥਰੇ ਸਾਹ ਜੀ ਨੇ ਇਹਨਾਂ ਨੂੰ ਸਮਝਾਉਣ ਦਾ ਯਤਨ ਕੀਤਾ। ਤੇ ਗੁਰੂ ਪਿਆਰਿਓ, ਭਾਈ ਸੁਥਰੇ ਸਾਹ ਜੀ ਹੁਣ ਕੀ ਹੁੰਦਾ ਹੈ, ਇੱਕ ਦਿਨ ਜਦੋਂ ਮੇਰੇ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਦਰਬਾਰ ਸਜਿਆ ਹੋਇਆ ਸੀ, ਉਸ ਤੋਂ ਪਹਿਲਾਂ ਜਿਹੜੇ ਉੱਥੇ ਗੁਰੂ ਘਰ ਦੇ ਕੀਰਤਨੀਏ ਕੀਰਤਨ ਕਰ ਰਹੇ ਸਨ, ਤਾਂ ਉੱਥੇ ਜਦੋਂ ਸੰਗਤ ਆਈ, ਸੰਗਤ ਦੇ ਵਿੱਚ ਕੁਝ ਅਜਿਹੇ ਲੋਕ ਸਨ ਜਿਹੜੇ ਆ ਕੇ ਪਿੱਛੇ ਬੈਠ ਕੇ ਗੱਲਾਂ ਕਰ ਰਹੇ ਸਨ। ਤੇ ਭਾਈ ਸੁਥਰੇ ਸਾਹ ਜੀ ਨੇ ਉਹਨਾਂ ਨੂੰ ਵਰਜਿਆ ਕਿ ਭਾਈ ਗੱਲਾਂ ਨਾ ਕਰੋ, ਪਰ ਉਹ ਹਟੇ ਨਹੀਂ। ਭਾਈ ਸੁਥਰੇ ਸਾਹ ਜੀ ਨੇ ਉਹਨਾਂ ਨੂੰ ਮਾੜੇ ਬੋਲ ਬੋਲੇ, ਮਾੜੇ ਬੋਲ ਬੋਲ ਕੇ ਕਈਆਂ ਨੇ ਤਾਂ ਇੱਥੋਂ ਤੱਕ ਲਿਖਿਆ ਕਿ ਗਾਲਾਂ ਕੱਢੀਆਂ। ਮਾੜੇ ਬੋਲ ਬੋਲ ਕੇ ਉਹਨਾਂ ਨੂੰ ਚਲੇ ਜਾਂਦੇ ਨੇ, ਭੱਜ ਲੈਂਦੇ ਨੇ। ਉਹ ਫਿਰ ਜਿਹੜੇ ਭਾਈ ਸੁਥਰੇ ਸਾਹ ਜੀ ਨੇ ਉਹ ਦੋ ਚਾਰ ਦਿਨ ਦਸ ਦਿਨ ਬਾਹਰ ਰਹਿੰਦੇ ਨੇ, ਗੁਰੂ ਦੀ ਹਜ਼ੂਰੀ 'ਚ ਨਹੀਂ ਆਉਂਦੇ। ਪਰ ਜਿਹੜੇ ਉੱਥੇ ਉਹ ਗੱਲਾਂ ਕਰ ਰਹੇ ਸੀ ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ, ਉਹ ਛੇਵੇਂ ਪਾਤਸ਼ਾਹ ਕੋਲੇ ਸ਼ਿਕਾਇਤ ਲਾਉਂਦੇ ਨੇ, ਗੁਰੂ ਪਾਤਸ਼ਾਹ ਜੀ ਤੁਸੀਂ ਭਾਈ ਸੁਥਰੇ ਸਾਹ ਨੂੰ ਆਪਣਾ ਬੜਾ ਲਾਡਲਾ ਬਣਾਇਆ ਹੋਇਆ ਹੈ, ਦੇਖੋ ਉਹ ਸੰਗਤਾਂ ਨੂੰ ਕਿਵੇਂ ਮੰਦੇ ਬੋਲ ਬੋਲਦਾ ਹੈ। ਤੇ ਗੁਰੂ ਪਾਤਸ਼ਾਹ ਕਹਿੰਦੇ ਕੀ ਬੋਲਿਆ ਭਾਈ? ਫਿਰ ਸਾਰਿਆਂ ਨੇ ਦੱਸਿਆ, ਕਹਿੰਦੇ ਜੀ ਇੰਜ ਬੋਲ ਕੇ ਗਿਆ। ਜਦੋਂ ਹਫ਼ਤਾ ਦਸ ਦਿਨ ਗਾਇਬ ਰਹਿਣ ਤੋਂ ਬਾਅਦ ਭਾਈ ਸੁਥਰੇ ਸਾਹ ਆ ਜਾਂਦਾ ਤਾਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੁਲਾ ਲੈਂਦੇ ਨੇ। ਮਹਾਰਾਜ ਬੁਲਾ ਕੇ ਆਖਦੇ ਨੇ, ਭਾਈ ਸੁਥਰੇ ਸਾਹ ਤੇਰੀ ਸ਼ਿਕਾਇਤ ਆਈ ਹੈ, ਤੂੰ ਸੰਗਤਾਂ ਨੂੰ ਬੁਰੇ ਭਲੇ ਲਫ਼ਜ਼ ਸ਼ਬਦ ਬੋਲਦਾ ਹੈ, ਕੀ ਕਾਰਨ ਹੈ? ਤਾਂ ਉੱਥੇ ਹੱਥ ਜੋੜ ਕੇ ਛੇਵੇਂ ਪਾਤਸ਼ਾਹ ਕੋਲ ਖੜ੍ਹ ਜਾਂਦਾ ਕਿ ਗੁਰੂ ਪਾਤਸ਼ਾਹ ਜੀ ਪਹਿਲਾਂ ਤਾਂ ਮੈਂ ਆਪ ਤੋਂ ਮਾਫੀ ਮੰਗਦਾ, ਜਿੰਨੀ ਵੀ ਸੰਗਤ ਆਈ ਹੈ ਮੈਂ ਉਹਨਾਂ ਤੋਂ ਵੀ ਮਾਫੀ ਮੰਗਦਾ, ਇਹ ਮੈਂ ਜਾਣ ਬੁੱਝ ਕੇ ਕੀਤਾ। ਛੇਵੇਂ ਪਾਤਸ਼ਾਹ ਕਹਿੰਦੇ ਵੀ ਜਾਣ ਬੁੱਝ ਕੇ ਕਿਉਂ ਕੀਤਾ? ਤਾਂ ਭਾਈ ਸੁਥਰੇ ਸਾਹ ਆਖਣ ਲੱਗਿਆ, ਗੁਰੂ ਪਾਤਸ਼ਾਹ ਜੀ ਇਹ ਜਿੰਨੇ ਵੀ ਸੰਗਤ ਦੇ ਵਿੱਚ ਆਏ ਸੀ, ਬਹੁਤ ਸਾਰੇ ਸੰਗਤ ਦੇ ਵਿੱਚ ਐਸੇ ਪ੍ਰੇਮੀ ਸਨ ਜਿਹੜੇ ਤੁਹਾਡੀ ਕਥਾ ਵਾਰਤਾ ਨੂੰ ਸੁਣ ਰਹੇ ਸਨ, ਗੁਰੂ ਦਾ ਜਸ ਹਰੀ ਦਾ ਜਸ ਸੁਣ ਰਹੇ ਸਨ, ਕੀਰਤਨ ਸੁਣ ਰਹੇ ਸਨ, ਗੁਰਬਾਣੀ ਸੁਣ ਰਹੇ ਸਨ। ਕੁਝ ਕੁ ਜਿਹੜੇ ਪਿੱਛੇ ਬੈਠੇ ਸਨ ਜਿਨ੍ਹਾਂ ਨੂੰ ਮੈਂ ਬੁਰਾ ਭਲਾ ਬੋਲਿਆ ਹੈ, ਗੁਰੂ ਪਾਤਸ਼ਾਹ ਜੀ ਉਹ ਗੱਲਾਂ ਕਰ ਰਹੇ ਸੀ। ਮੈਂ ਬਹੁਤ ਵਾਰ ਉਹਨਾਂ ਨੂੰ ਬੇਨਤੀ ਕੀਤੀ ਪਰ ਉਹ ਮੇਰੀ ਗੱਲ ਨਹੀਂ ਮੰਨੇ, ਇਸ ਕਰਕੇ ਮੈਂ ਬੁਰੇ ਭਲੇ ਲਫ਼ਜ਼ ਬੋਲੇ ਨੇ। ਪਾਤਸ਼ਾਹ ਜੀ ਮੈਂ ਇੱਕ ਹਫ਼ਤਾ ਜਾਂ ਦਸ ਦਿਨ ਇੱਥੋਂ ਗਾਇਬ ਰਿਹਾ ਹਾਂ, ਇੱਥੇ ਨਹੀਂ ਆਇਆ, ਇਹਨਾਂ ਨੂੰ ਮੇਰੀਆਂ ਗੱਲਾਂ ਯਾਦ ਨੇ, ਪਰ ਉਸ ਦਿਨ ਕਿਹੜੇ ਵਿਚਾਰ ਹੋਈ ਸੀ, ਕਿਹੜੀ ਕਥਾ ਚੱਲੀ ਸੀ, ਕਿਹੜਾ ਤੁਸੀਂ ਉਪਦੇਸ਼ ਦਿੱਤਾ ਸੀ, ਕਿਹੜੇ ਸ਼ਬਦ ਦਾ ਕੀਰਤਨ ਹੋਇਆ ਸੀ, ਇਹਨਾਂ ਨੂੰ ਪੁੱਛ ਕੇ ਦੇਖੋ, ਪਤਾ ਹੈ? ਤੇ ਛੇਵੇਂ ਪਾਤਸ਼ਾਹ ਉਹਨਾਂ ਵੱਲ ਮੁਸਕਰਾ ਕੇ ਵੇਖਣ ਲੱਗੇ। ਉਹ ਨੀਵੀਆਂ ਪਾ ਲੈਂਦੇ ਨੇ ਤੇ ਆਖਦੇ ਨੇ, ਗੁਰੂ ਪਾਤਸ਼ਾਹ ਭਾਈ ਸੁਥਰੇ ਸਾਹਿਬ ਬਿਲਕੁਲ ਸਹੀ ਕਹਿ ਰਿਹਾ ਹੈ, ਅਸੀਂ ਗੱਲਾਂ ਕਰ ਰਹੇ ਸੀ, ਅਸੀਂ ਤੁਹਾਡੇ ਉਪਦੇਸ਼ਾਂ ਵੱਲ ਜੋ ਤੁਸੀਂ ਵਿਚਾਰ ਦੇ ਰਹੇ ਸੀ ਉਹਨਾਂ ਵੱਲ ਧਿਆਨ ਨਹੀਂ ਦਿੱਤਾ, ਜੋ ਕੀਰਤਨ ਚੱਲ ਰਿਹਾ ਸੀ ਉਹ ਨਹੀਂ ਸੁਣਿਆ, ਅਸੀਂ ਗੱਲਾਂ ਕਰਕੇ ਚਲੇ ਜਾਂਦੇ ਹਾਂ। ਤੇ ਗੁਰੂ ਪਿਆਰਿਓ ਵੇਖੋ ਕਿੰਨੇ ਸੌਖੇ ਤਰੀਕੇ ਨਾਲ ਭਾਈ ਸੁਥਰੇ ਸਾਹ ਜੀ ਨੇ ਉਹ ਜਿਹੜੇ ਸੰਗਤ ਦੇ ਵਿੱਚ ਕੁਝ ਪ੍ਰੇਮੀ ਆਏ ਸੀ ਉਹਨਾਂ ਨੂੰ ਸਮਝਾਉਣ ਦਾ ਯਤਨ ਕੀਤਾ। ਸੋ ਗੁਰੂ ਪਿਆਰਿਓ ਜਦੋਂ ਅਸੀਂ ਵੀ ਗੁਰੂ ਘਰ ਜਾਂਦੇ ਹਾਂ, ਅਸੀਂ ਵੀ ਸਤਿਗੁਰਾਂ ਦੀ ਬਾਣੀ ਸੁਣਿਆ ਕਰੀਏ, ਆਪਣੀਆਂ ਗੱਲਾਂ ਬਾਤਾਂ ਕਰਕੇ ਨਾ ਆ ਜਾਇਆ ਕਰੀਏ। ਗੱਲਾਂ ਬਾਤਾਂ ਤਾਂ ਬਾਹਰ ਵੀ ਕਰ ਸਕਦੇ ਹਾਂ, ਪਰ ਜੋ ਉਪਦੇਸ਼ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਹੁਕਮਨਾਮਾ ਵਾਕ ਲੈਂਦੇ ਨੇ ਨਾ ਗੁਰੂ ਘਰ ਦੇ ਵਜ਼ੀਰ, ਕਈ ਉਦੋਂ ਵੀ ਗੱਲਾਂ ਕਰਦੇ ਹੁੰਦੇ ਨੇ, ਪਰ ਉਦੋਂ ਜਦੋਂ ਅਸੀਂ ਹੁਕਮਨਾਮਾ ਸਤਿਗੁਰ ਦਾ ਸੁਣਦੇ ਹਾਂ, ਉਹ ਗੁਰੂ ਪਾਤਸ਼ਾਹ ਦਾ ਹੁਕਮ ਹੁੰਦਾ, ਜਿਹੜਾ ਹੁਕਮ ਅਸੀਂ ਆਪਣੇ ਜੀਵਨ ਦੇ ਵਿੱਚ ਹਰ ਰੋਜ਼ ਢਾਲਣਾ ਹੈ। ਤੇ ਜੇ ਹੁਕਮ ਨਹੀਂ ਮੰਨਦੇ ਗੁਰੂ ਪਾਤਸ਼ਾਹ ਦਾ, ਗੱਲਾਂ ਕਰਕੇ ਆ ਜਾਂਦੇ ਹਾਂ, ਤਾਂ ਸੱਚ ਜਾਣਿਓ ਸਾਡਾ ਗੁਰੂ ਘਰ ਜਾਣ ਦਾ ਕੋਈ ਫਾਇਦਾ ਨਹੀਂ। ਜਦੋਂ ਭਾਈ ਸੁਥਰੇ ਸ਼ਾਹ ਜੀ ਨੇ ਇਹ ਆਖਿਆ ਕਿ ਛੇਵੇਂ ਪਾਤਸ਼ਾਹ ਜੀ, ਮੈਂ ਇਹ ਜਾਣ ਬੁੱਝ ਕੇ ਕੀਤਾ ਸੀ ਕਿ ਇਹ ਗੁਰੂ ਘਰ ਆ ਕੇ ਵੀ ਲਾਹਾ ਨਹੀਂ ਲੈਂਦੇ, ਤੇ ਕੱਲ੍ਹ ਨੂੰ ਫਿਰ ਇਹਨਾਂ ਨੂੰ ਕਿਵੇਂ ਲਾਹਾ ਮਿਲ ਜਾਏਗਾ, ਕਿਵੇਂ ਸੁੱਖ ਮਿਲ ਜਾਏਗਾ। ਤੇ ਨਹੀਂ ਇਹ ਕੱਲ੍ਹ ਕਹਿਣਗੇ ਵੀ ਅਸੀਂ ਤਾਂ ਗੁਰੂ ਘਰ ਵੀ ਜਾਂਦੇ ਸੀ, ਅਸੀਂ ਤਾਂ ਬਾਣੀ ਵੀ ਸੁਣਦੇ ਸੀ, ਫਿਰ ਵੀ ਅਸੀਂ ਦੁਖੀ ਹਾਂ। ਪਰ ਗੁਰੂ ਪਿਆਰਿਓ, ਗੁਰੂ ਘਰ ਆ ਕੇ ਗੁਰੂ ਘਰ ਦਾ ਉਪਦੇਸ਼, ਗੁਰੂ ਘਰ ਦਾ ਹੁਕਮ ਮੰਨਣਾ ਪੈਣਾ, ਤਾਂ ਸਾਡੇ ਉੱਤੇ ਸੁੱਖ ਆਉਣਗੇ, ਤਾਂ ਹੀ ਅਸੀਂ ਸੁਖੀ ਹੋਵਾਂਗੇ। ਜੇ ਗੁਰੂ ਘਰ ਆ ਕੇ ਗੱਲਾਂ ਕਰਕੇ ਚਲੇ ਜਾਣਾ, ਤਾਂ ਜਿਵੇਂ ਭਾਈ ਸੁਥਰੇ ਸ਼ਾਹ ਨੇ ਆਖਿਆ ਕਿ ਗੁਰੂ ਘਰ ਆਏ ਦਾ ਕੋਈ ਫਾਇਦਾ ਨਹੀਂ, ਫਿਰ ਸਾਡਾ ਵੀ ਗੁਰੂ ਘਰ ਗਿਆਂ ਦਾ ਕੋਈ ਫਾਇਦਾ ਨਹੀਂ। ਸੋ ਵੀਡੀਓ ਚੰਗੀ ਲੱਗੀ ਹੋਵੇ, ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਣੇ ਬੱਚਿਆਂ ਨੂੰ, ਪਰਿਵਾਰਾਂ ਨੂੰ ਜ਼ਰੂਰ ਸੁਣਾਇਓ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।